ਲਓ ਜੀ, ਗੋਪੀ ਪਹੁੰਚ ਗਿਆ ਤੇ ਗੋਪੀ ਦੇ ਜਾਣਾ ਆਪਾਂ ਅੱਜ tatto ਬਣਾਉਣ।
tatto ਕੱਲ ਤਾਂ ਦੁਖਿਆ ਨਹੀਂ, ਅੱਜ ਦੁਖਦਾ ਵਾ।
ਗੋਪੀ, ਕੀ ਹਾਲ ਆ?
ਹਾਂਜੀ ਸਾਹਿਬ, ਠੀਕ ਆ ਵੀਰੇ।
ਹੋਰ?
ਹੋਰ ਸਭ ਠੀਕ ਆ ਘਰ ਪਰਿਵਾਰ?
ਐਨ ਕਾਇਮ। ਹਾਂ ਚਾਚਾ।
ਕਾਹਨੂੰ?
ਕਿਵੇਂ ਆ ਫਿਰ?
ਬਸ ਵਧੀਆ ਯਾਰ, ਵਧੀਆ, ਓਕੇ ਰਿਪੋਰਟਾਂ।
ਕੀ ਬਣਦਾ? Tatto ਠੀਕ ਆ?
Tatto ਠੀਕ ਆ ਪੂਰਾ ਐਨ ਓਕੇ ਰਿਪੋਰਟ ਆ। ਗੋਪੀ ਦਾ ਪੁੱਛਦੇ ਅੱਜ।
ਪੇਨ ਤਾਂ ਨਹੀਂ ਹੋਇਆ?
ਹੈਂ?
ਰਾਤ ਨੂੰ ਤਾਂ ਨਹੀਂ ਦੁਖੀ ਵਾ?
ਨਹੀਂ ਨਹੀਂ, ਰਾਤ ਨੂੰ ਜਮਾ ਹੀ ਨਹੀਂ, ਜਮਾ ਹੀ।
ਸੋਜਾ ਵੀ ਨਹੀਂ ਹੈਗਾ ਇੰਨਾ, ਹਨਾ?
ਸੋਜਾ ਤਾਂ ਚੜੇ ਹੀ।
ਹਾਂ।
ਸੋਜਾ ਚੜਦਾ ਹੀ ਨਹੀਂ ਆਪਣੇ।
ਤੇ ਗੋਪੀ ਵਾਲਾ tatto ਦਾ ਚੱਕਰ ਆਇਆ ਸੀਗਾ, ਮੈਂ ਤੁਹਾਨੂੰ ਦੱਸਿਆ ਸੀ ਕੱਲ ਵੀ ਦੁਬਾਰਾ ਗੋਪੀ ਦਾ ਬਣਾਉਣਾ ਬਣਾਉਣਾ ਕੱਲ ਹੀ ਸੀਗਾ ਗੋਪੀ ਦਾ, ਤੇ ਗੋਪੀ ਵਾਲੇ tatto ਤੇ ਥੋੜੀ ਜਿਹੀ ਰੀਝ ਜ਼ਿਆਦਾ ਲੱਗਣੀ ਹੈ ਤੇ ਟਾਈਮ ਵੀ ਵੱਧ ਲੱਗਣਾ, ਉਹਦੇ ਕਰਕੇ ਫਿਰ ਜੱਸ ਕਹਿੰਦਾ ਵੀ ਤੂੰ ਕੱਲ ਨੂੰ ਆ ਜੀ।
ਆਪਾਂ ਚੜ ਜਾਂਦੇ ਆ ਸੋਜੇ ਤੇ।
ਗੋਪੀ ਪਹੁੰਚ ਚੁੱਕਿਆ ਲੰਡੇ ਹੀ ਧਰਤੀ ਤੇ।
ਜੱਸ ਸਾਨੂੰ ਵੇਟ ਹੋ ਗਈ, ਜੱਸ ਨਾਲ ਗੱਲ ਹੋ ਗਈ?
ਹੂੰ, ਸਵੇਰੇ ਫੋਨ ਆ ਗਿਆ।
ਆਇਓ ਕਹਿੰਦਾ।
ਆਹੋ, ਮੈਨੂੰ ਰਾਤ ਉਹਦਾ ਫੋਨ ਮੈਸੇਜ ਆਇਆ ਸੀਗਾ, ਨੰਬਰ ਨਹੀਂ ਸੀਗਾ ਉਹਦੇ ਕੋਲ ਸ਼ਾਇਦ, ਉਹ ਭੇਜਿਆ ਸੀਗਾ ਮੈਂ।
ਅੱਜ ਤਾਂ ਨਹੀਂ ਗਿਰੀ ਬਰਫ ਉਰੇ?
ਨਹੀਂ, ਅੱਜ ਨਹੀਂ ਕਰੀ ਹੈਗੀ, ਕੱਲ ਹੀ ਕਰੀ ਸੀ।
ਬਰਫ?
ਅੱਛਾ, ਕੱਲ ਬਰਫ ਗਿਰ ਗਈ ਆਪਣੇ ਇੱਥੇ ਪਿੰਡ। ਹਾਂ, ਸੱਚੀਓ ਗਿਰੀ ਆ ਬਾਈ?
ਲੰਡੇ ਪਿੰਡ।
ਪੂਰੀ ਸਿੱਲੀ ਗਿਰ ਗਈ, ਇੱਕ ਸਵੀਲ ਲਾਈ ਸੀ ਆਪਾਂ।
ਹਾਂ, ਸਿੱਲੀ ਗਿਰ ਗਈ ਸੀਗੀ। ਉਹ ਮੀਡੀਆ ਵਾਲਿਆਂ ਨੇ ਤੈਨੂੰ ਪਤਾ ਫਿਰ ਬ- ਬੜਾ ਗੱਲ ਦੱਸਣੀ ਹੁੰਦੀ ਆ ਨਾ, ਉਹਨਾਂ ਨੇ ਫਿਰ ਐਂ ਦੱਸਿਆ ਵੀ ਹਨਾ, ਕਹਿੰਦੇ ਲੰਡੇ ਪਿੰਡ ਦੇ ਵਿੱਚ ਗਿਰੀ ਗਿਰੀ ਬਰਫ।
ਗੱਲ ਚੱਕ ਲੈਂਦੇ ਨੇ। ਹੂੰ।
ਵੀ ਉਹਦਾ ਲੋਕਾਂ ਨੇ ਐ ਹੋ ਗਏ ਵੀ ਸਾਲਾ ਵੀ ਇਸ ਟਾਈਮ ਤਾਂ ਟਾਈਮ ਤਾਂ ਭੈਣ ਜੋ ਵੀ ਸ਼ਿਮਲੇ 'ਚ ਨਹੀਂ ਹੈਗਾ ਬਰਫ ਗਿਰਨ ਦਾ, ਵੀ ਲੰਡੇ 'ਚ ਕਿੱਥੋਂ?
ਲੰਡੇ 'ਚ ਲੋਕਾਂ ਨੇ ਪਲਾਟ ਲੈ ਲਏ ਆ ਕੇ ਕੱਲ ਵੀ ਬਰਫ਼ ਪੈਂਦੀ ਆ ਔਰ ਟੈਂਪਰੇਚਰ ਬਹੁਤ ਘੱਟ ਆ।
ਕੀ ਮਰਲਾ ਵੀ ਮੈਂ ਕਹਿੰਦਾ ਕਰੋੜਾਂ ਵਾਂਗੂ ਵਿਕਿਆ ਹੋਊਗਾ।
ਕੱਲ ਤਾਂ ਬਹੁਤ ਖੌਰੂ ਪਿਆ ਲੰਡੇ ਦੀ ਧਰਤੀ ਤੇ।
ਦੁਕਾਨਾਂ ਵਾਲਿਆਂ ਨੂੰ ਵੀ ਇਹਨਾਂ ਨੇ ਮਰਲਿਆਂ ਜੋਗੀ ਜਗ੍ਹਾ ਦਿੱਤੀ ਆ, ਤੇ ਉਹਦਾ ਯਾਰ ਫਿਰ ਆਉਗੇ ਦੇਖਿਆ, ਕਹਿੰਦੇ ਤਾਂ ਧੁੱਪ ਵੀ ਬਹੁਤ ਆ। ਉਹਦਾ ਯਾਰ ਤਾਂ ਕਹਿੰਦੇ ਬਰਫ ਦੱਸੋ ਕਿਹੜੀ ਜਗ੍ਹਾ ਏਰੀਆ 'ਚ ਗਿਰੀ ਆ, ਕਹਿੰਦੇ ਵੀ ਉਹ ਦੇਖੋ ਪਈ ਬਰਫ।
ਹਾਂ।
ਦੀ ਗੱਲ ਕਰਦੇ ਤੁਸੀਂ? ਕਹਿੰਦੇ ਹਾਂਜੀ।
ਔਰ ਉੱਥੇ ਭੈਣ ਲੋਕ
ਗਾਲਾਂ ਕੱਢ ਕੇ ਚੱਲਿਆ ਕੋਈ, ਮੈਂ ਕਹਿੰਦਾ
ਚੱਲਿਆ ਟੱਬਰ ਹੀ ਚੱਲਿਆ।
ਗੁੱਤਮ ਗੁੱਤੀ ਹੋ ਗਏ। ਹਾਂ, ਲੈ ਬਈ।
ਟੱਬਰ ਹੀ ਚੱਲੇ ਭਾਈ।
ਲੈ ਵੀ ਮਿੱਤਰੋ, ਪੰਜਾਬ ਦੀ ਧਰਤੀ ਤੋਂ ਇੱਕ ਪਰਿਵਾਰ ਹੋਰ ਚੱਲਿਆ ਬਾਹਰੇ।
ਅਲਵਿਦਾ ਕਰਕੇ।
ਮੈਨੂੰ ਲੱਗਦਾ ਐਂਡ ਤੇ ਆਪੇ ਹੀ ਰਹਿ ਜਾਣਾ।
ਵਧੀਆ ਵਾ, ਪੰਜਾਬ ਸਾਂਭ ਲਾਂਗੇ।
ਹਾਂ ਹਾਂ, ਤਾਂ ਹੀ ਤਾਂ ਜਾਂਦੇ ਨਹੀਂ, ਨਹੀਂ ਤਾਂ ਆਪਣਾ ਤਾਂ ਬਣਦਾ।
ਕਿਉਂ ਗੋਪੀ, ਠੀਕ ਨਹੀਂ?
ਸਹੀ ਗੱਲ ਆ ਵੀਰੇ।
ਆ ਸਾਰੇ ਚਲੇ ਗਏ, ਪੰਜਾਬ ਕਿਹਦੇ ਹਵਾਲੇ ਕਰਕੇ ਜਾਣਾ?
ਟਰੰਪ ਨੇ ਬਹੁਤ ਜ਼ੋਰ ਲਾਇਆ।
ਹੋਰ ਮੈਨੂੰ ਉਹ ਕਰੀ ਜਾਂਦਾ ਦੋ ਮਹੀਨੇ ਦਾ ਫੋਨ।
ਆ ਜਾਓ। ਹੋਰ।
ਆਇਆ, ਕਹਿੰਦਾ ਗੇੜਾ ਹੀ ਮਾਰ ਜਾਓ, ਮੈਂ ਕਿਹਾ ਨਹੀਂ ਯਾਰ।
ਉਹ ਰੌਲਾ ਆਇਆ ਚਾਚਾ, ਹੁਣ ਆਪਣੀ ਉਹਨਾਂ ਨਾਲ ਬਣਦੀ ਆ ਗੋਪੀ, ਉਹਨਾਂ ਦੇ ਕਹੇ ਤੇ ਚਲੇ ਤਾਂ ਜਾਈਏ, ਮੁੜ ਕੇ ਪੰਜਾਬ ਸਾਂਭਣ ਨੂੰ ਵੀ ਕੋਈ ਚਾਹੀਦਾ।
ਸਹੀ ਗੱਲ।
ਪੰਜਾਬ ਸਾਂਭਣ ਲਈ ਆਪਾਂ ਬੈਠੇ ਆ ਉਰੀ। ਆਪਾਂ ਤਾਂ ਪਾਸਪੋਰਟ ਵੀ ਪਾੜ ਕੇ ਸਿੱਟਤਾ, ਮੈਂ ਕਿਹਾ ਸਾਲਾ
ਇਹ ਕਿੰਨੀ ਸੋਹਣੀ ਕੁੜੀ ਚੱਲੀ ਛੱਡ ਕੇ।
ਮਨ ਵਿੱਚ ਚਲ ਜਾਂਦਾ ਕਈ ਵਾਰੀ।
ਕਿੰਨੀ ਸੋਹਣੀ ਕੁੜੀ ਪੰਜਾਬ।
ਤੂੰ ਤੂੰ
ਲਓ ਜੀ, ਸਿੱਧੂ ਮੂਸੇ ਵਾਲੇ ਦਾ ਆਪਣੇ ਭਰਾ ਦਾ ਅੱਜ ਹੈਗਾ ਹੈਪੀ ਬਰਥਡੇ, ਤੇ ਉਹਦੇ ਕਰਕੇ ਤੇ ਛਬੀਲ ਲੱਗੀ ਹੋਈ ਆ ਸਿੱਧੂ ਦੇ ਨਾਂ ਤੇ ਦੋਰਾਹੇ ਨਹਿਰ ਵਾਲੇ ਪੰਪ ਦੇ ਉੱਪਰ।
ਸਹੀ ਉਹ ਪੀ ਲਈ ਆਪਾਂ।
ਆ ਗਾਣੇ ਵੀ ਸਿੱਧੂ ਦੇ ਚੱਲਦੇ ਆ।
ਬਈ ਬਾਹਲਾ ਘੱਟ ਗਿਆ ਬੰਦਾ, ਦੇਖ ਲਾ ਲੈ।
ਆ ਲਓ ਜੀ, ਆਪਾਂ ਸਿੱਧੂ ਦੇ ਨਾਂ ਤੇ
ਸੇਵਾ ਸਾਡੇ ਵੱਲੋਂ, ਇੱਕ ਗਲਾਸ ਹੋਰ ਦੇ ਦੇ।
ਕਿਣਕਾ ਸੇਵਾ ਪਾਉਣ ਦੀ ਕੋਸ਼ਿਸ਼ ਕੀਤੀ ਆ। ਖੌਰੂ ਪਾਇਆ ਪਿਆ ਪੂਰਾ ਐਨ ਠੰਡਾ ਗੱਲਬਾਤ।
ਬਸ ਜੀ, ਕੋਈ ਨਹੀਂ, ਬਸ ਵੀਰੇ ਬਸ।
ਆ ਸਾਰਿਆਂ ਨੂੰ ਵਧੀਆ ਉਪਰਾਲਾ ਬਾਈ, ਹੈਨਾ? ਇੱਕ ਤਾਂ ਗਰਮੀ ਬਹੁਤ ਆ, ਬਹੁਤ ਵਧੀਆ ਉਪਰਾਲਾ ਕਰਿਆ ਬਾਈ ਆ ਸਿੱਧੂ ਦੇ ਨਾਂ ਤੇ। ਸਿੱਧੂ ਦੇ ਨਾਂ ਤੇ ਬਾਈ ਬਹੁਤ ਵਧੀਆ ਉਪਰਾਲਾ ਇਹ। ਆ ਝੋਟੇ ਦਾ ਆ ਖੜਾ ਕਰਿਆ ਹੋਇਆ। ਸਲੂਟ ਆ ਬਾਈ ਸਿੱਧੂ ਨੂੰ, ਸਿੱਧੂ ਨੇ ਬਹੁਤ ਕੋ ਖੱਟ ਲਿਆ ਦੁਨੀਆ ਤੋਂ।
ਬਾਈ ਜਿੱਦਣ ਆਪਾਂ ਪ੍ਰਾਹੁਣੇ ਕੋਲ ਜਾਣਾ,
ਜਿੰਨਾ ਸਿੱਧੂ ਨੇ ਖੱਟਿਆ ਮੈਨੂੰ ਨਹੀਂ ਲੱਗਦਾ ਕਿਸੇ ਨੇ ਇੰਨਾ ਕੋ ਖੱਟਿਆ ਹੋਣਾ। ਸਿੱਧੂ ਨੇ ਤਾਂ ਐਂਡ ਹੀ ਕਰਾਤਾ ਬਾਈ, ਬੰਦਾ ਹੀ ਸਰਾ ਸੀ, ਕੀ ਕਰੀਏ।
ਬਹਿ ਜਾਂਗੇ ਜਾਂ ਕਮਰਾ ਲੈ ਲਾਂਗੇ ਉੱਥੇ।
ਪਹੁੰਚ ਗਏ ਜੀ ਆਪਾਂ ਸੀਡੀ ਮਾਲ 'ਚ tatto ਬਣਾਉਣ ਗੋਪੀ ਦੇ। ਚੱਲਦੇ ਆ ਹੁਣ ਜੱਸ ਦੇ ਸਟੂਡੀਓ। ਕੀ ਆਂਦਾ ਗੋਪੀ ਔਰ ਰੂਪ ਆਉਂਦਾ। ਦਿਖਾਉਂਦੇ ਆ ਜਾ ਕੇ ਅੱਜ ਗੋਪੀ ਦਾ tatto ਵੀ। ਵੈਸੇ ਤਾਂ ਬਣਿਆ ਹੀ ਹੋਇਆ ਪਹਿਲਾਂ, ਉਹਦਾ ਥੋੜਾ ਜਿਹਾ ਅੱਗੇ ਇੱਕ ਸਾਈਡ ਜੀ ਤੇ ਬਣਾਉਣ ਨੂੰ ਰਹਿੰਦਾ ਤੇ ਉਹ ਅੱਜ ਕਰਾਉਣਾ ਪੂਰਾ ਕਵਰ। ਤਾਂ ਲਓ ਜੀ, ਪਹੁੰਚ ਗਏ ਜੱਸ ਦੇ ਸਟੂਡੀਓ। ਦੇਖਦੇ ਆ ਕੀ ਕਰਨ ਲੱਗੇ ਹੋਏ ਨੇ ਮੁੰਡੇ, ਕੀ ਕਰਨ ਲੱਗੇ ਹੋਏ ਨੇ। ਕਿੱਧਰ ਗਏ? ਓਏ ਵਾਹ ਬਈ ਵਾਹ, ਬੈਠਾ ਗੋਪੀ ਸੀਟ ਮੱਲੀ, ਖਿੱਚ ਦੇਣਾ ਕੰਮ ਜੱਸ ਬਾਈ ਕਹਿੰਦਾ ਅੱਜ। ਅਰੇ ਜੀ ਜੱਸ ਵੀਰੇ, ਇਹਨੂੰ ਤਾਂ ਐਂ ਕਹਿ ਸਕਦੇ ਆ ਵੀ tatto ਦੀ ਰਿਪੇਅਰ ਸਰਵਿਸ ਕਰਨ ਲੱਗੇ ਹੋ ਤੁਸੀਂ। ਗੋਪੀ tatto ਦੀ ਸਰਵਿਸ ਕਰਾਉਂਦਾ, ਦੇਖ ਲਓ। ਲੋਕ ਗੱਡੀਆਂ, ਮੋਟਰਾਂ, ਮੋਟਰਸਾਈਕਲ, ਸਕੂਟਰ, ਕਾਰਾਂ ਦਾ ਜ਼ਰੂਰ ਕਰਾਉਂਦੇ ਨੇ, ਪਰ ਇਹ ਪਹਿਲਾ ਬੰਦਾ ਜਿਹੜਾ ਗੋਪੀ ਆ ਕੁਝ ਵੀ ਕਰ ਸਕਦਾ।
ਠੀਕ ਆ ਵੀਰੇ, ਲੱਗਦਾ।
ਬਾਕੀ ਤੁਹਾਨੂੰ ਗੋਪੀ ਦਾ tatto ਆਪਾਂ ਦਿਖਾਵਾਂਗੇ ਨਾਲ ਦੀ ਨਾਲ ਬਣ ਰਿਹਾ ਤੇ ਬਾਕੀ ਬਣੇ ਤੋਂ ਬਾਅਦ ਵੀ। ਵੈਸੇ ਤਾਂ ਉਹਦਾ ਬਣਿਆ ਹੀ ਹੋਇਆ tatto, ਤੇ ਜਿਹੋ ਜਿਹਾ ਮਰਜ਼ੀ tatto ਬਣਵਾਓ।
ਬਾਪੂ ਦਾ ਨੰਬਰ ਦਿੱਤਾ।
ਪੂਰਾ ਗੁੱਡ ਆ ਕੰਮ ਆ, ਸਾਰੇ ਲੋਕਾਂ ਨੇ ਬਣਵਾਏ ਹੋਏ ਨੇ, ਛਾਪੇ ਉਹ ਨੇ।
ਢਿੱਲਾ ਹੀ ਆ ਕੰਮ ਕੁੰਮ।
Yes tattoo studio.
ਚੱਲ ਕੋਈ ਗੱਲ ਨੀ, ਕਰ ਦੂਗਾ ਕੰਮ। ਤੂੰ ਕਰਤਾ ਕੰਮ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਲਾ ਲਾ ਲੈ ਲੱਲਾ ਬਸ ਜੀ।
ਇਹ ਡੱਡੀ ਆ ਪਹੁੰਚ।
ਨਾਲ।
ਚਾਚਾ ਦੁਖੀ ਕਾਤੇ ਆ ਇਹ?
ਯਾਰ ਇਹ ਦੁਖੀ
ਗਾਣੇ ਡੱਡੀ ਨੂੰ ਕੁੜੀ ਜਵਾਬ ਦਿੰਦੀ ਆ।
ਅੱਛਾ।
ਆ ਕਰਤੀ, ਮੇਰੇ ਵਿਆਹ ਦੀ ਉਮਰ ਸੀ, ਹੁਣ ਨਾ ਕੀ ਕਹਿੰਦੀ ਕਹਿੰਦੀ ਅੰਕਲ ਲੱਗਦਾ ਮੈਂ ਨਹੀਂ ਆਪਾਂ ਕਰੀ ਸੀ, ਪਰ ਅਗਲੀ ਕਹੀ ਅੰਕਲ ਲੱਗਦਾ ਮੈਂ ਨਹੀਂ ਕਰਾਉਣਾ।
ਕੁੜੀ ਨੇ ਇਹਨੂੰ ਨਾ
ਨਹੀਂ, ਇੰਨਾ ਸੋਹਣਾ ਸੁਨੱਖਾ ਮੁੰਡਾ ਯਾਰ, ਕੁੜੀ ਨਾ ਕਿਵੇਂ ਕਰ ਗਈ ਇਹਨੂੰ?
ਬਸ।
ਲੋਫਰੀ ਦਾ ਭੁਲੇਖਾ ਪਾਉਂਦਾ ਸਾਈਡ ਤੋਂ।
ਜ਼ਿਆਦਾ ਢਿੱਲੋਂ ਦਾ ਹੁਣ ਤੇਰੇ ਕਰਕੇ ਮੁੱਛਾਂ ਰੱਖੀ ਜਾਣਾ।
ਬਾਕੀ ਤੁਸੀਂ ਦਾ
ਯਾਨੀ ਉਹ ਇਹਨੂੰ ਫੋਲੋ ਕਰਦੇ ਨੇ।
ਇੰਸਟਾਗ੍ਰਾਮ ਚੈੱਕ ਕਰ ਲਿਓ, ਗੁਰਵਿੰਦਰ ਸਿੰਘ ਅੰਡਰਸਕੋਰ ਟੂ ਅੰਡਰਸਕੋਰ।
ਫੋਲੋ ਕਰੋ।
ਹਾਂ।
ਤੇ ਮੁੰਡਾ ਕਰਚਾ।
ਆ ਗਰਚਾ ਆ ਗਿਆ ਵੀ ਗਰਚਾ।
ਕੀ ਗੱਲ ਕੀ ਗੱਲਾਂ ਚੱਲਦੀਆਂ? ਗੱਲਾਂ ਇਹ ਚੱਲਦੀਆਂ ਨੇ, ਆਪਣੀ ਡੱਡੀ ਨੂੰ ਕੁੜੀ ਨਾ ਕਰ ਗਈ।
ਨਾ ਕਰ ਗਈ ਕੁੜੀ ਇਹਨੂੰ।
ਜਿਹੜੇ ਬੰਦੇ ਨੇ ਨਾ ਨਾਲ ਮੇਰੇ ਨਾਲ ਇਹਦੇ ਨਸੀਬ ਫੁੱਟ ਗਏ ਸੀ।
ਨਸੀਬ ਫੁੱਟ ਗਏ ਇਹਦੇ ਹਨਾ।
ਇਹਦੇ ਨਹੀਂ।
ਹਾਂ।
ਨਸੀਬ ਫੁੱਟ ਗਏ ਕਿ ਸੀਲ ਫੁੱਟ ਗਈ?
ਲੈ ਵੀ। ਆਹੀ ਹਰ- ਹਰਕਤਾਂ ਕਰਕੇ ਤੈਨੂੰ ਸਾਲਾ ਕੁੜੀ ਜਵਾਬ ਦੇ ਗਈ ਓਏ। ਉਹਨਾਂ ਨੇ ਦੇਖ ਲਿਆ ਵੀ ਸਾਲਾ ਹੈ ਚਾਚਾ, ਉਹਨਾਂ ਨੇ ਦੇਖ ਲਿਆ ਪ੍ਰਾਹੁਣਾ ਦਾ ਝੱਲਾ।
ਸਹੀ ਗੱਲ ਆ।
ਮੈਨੂੰ
ਮੈਨੂੰ ਆ ਗੱਲ ਹੈ ਲੁੱਚੇ।
ਡੱਡੀ, ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਜੇ ਤਾਂ ਕੋਈ ਗਲਤ ਬੋਲਿਆ ਤੈਨੂੰ ਢਾਉਣਾ ਉਹਨਾਂ ਨੇ ਆ ਕੇ। ਬਹੁਤ ਸਾਫ ਸੁਥਰਾ ਤੇ ਸੁੱਚਾ ਸੁੱਚਾ ਸੱਚਾ ਚੈਨਲ ਆ।
ਸਮਾਜਿਕ ਸਮਾਜਿਕ।
ਆ ਕੇ ਸਾਰੇ ਜਣੇ ਵਾਰੀ ਵਾਰੀ।
ਸੋਹਣਾ ਪੰਜਾਬ ਮੇਰਾ, ਉਹ ਜਿਹਾ ਉਹ ਜਿਹਾ ਕੰਟੈਂਟ। ਹਾਂ, ਕੀ ਕੋਡਾ ਕੀ ਕੋਡਾ ਕਰੀ ਜਾਂਦਾ ਸਾਲਿਆ।
ਕੋਈ ਨਾ ਚੱਲ।
ਲੈ ਵੀ ਗਰਚੇ ਨਹੀਂ ਲਿਆਏ ਹੁਣ ਖਾਣ ਨੂੰ ਸਮਾਨ, ਭੁੱਖ ਲੱਗੀ ਪਈ ਸੀ। ਕੀ ਲਿਆਏ ਚਾਚਾ? ਬਰਗਰ। ਲਓ ਜੀ, ਬਰਗਰ ਲਿਆਂਦੇ, ਭੁੱਖ ਲੱਗੀ ਹੋਈ ਸੀ। ਤੇ ਇਹ ਮੁੰਡਾ ਵੋਟਾਂ 'ਚ ਖੜਿਆ, ਚੋਣ ਨਿਸ਼ਾਨ ਥੋੜਾ ਜਿਹਾ ਗਲਤ ਹੈ ਇਹਦਾ, ਅਸੀਂ ਦੱਸ ਨਹੀਂ ਸਕਦੇ। ਵਾਹ ਭੈਣ।
ਆ ਹੀ ਲੈਂਦੇ
tatto ਬਣ ਰਿਹਾ। ਰਾਜਨ ਜੀ ਪਹੁੰਚ ਗਏ ਨੇ ਸਾਡੇ ਕੋਲ। ਰਾਜੇ, ਠੀਕ ਆ? ਲਿਆਓ ਜੀ।
ਐਕਸਟਰਾ ਰਾਜ ਦਾ ਕਰਾਇਆ ਸੀ।
ਰਾਜੇ ਬਰਗਰ।
ਖੜਾ ਹੋ ਜੂ ਸਾਲਾ ਜੀ।
ਗਰਜਣ ਤੰਗ ਕਰਿਆ ਪਿਆ।
ਓਏ ਇਹਨੂੰ ਖਾਲ ਕੇ ਯਾਰ ਇੱਧਰ ਬਿਠਾ ਲਓ।
ਕਿੱਧਰ
ਪਤਾ ਕਿਵੇਂ ਉੱਠਦਾ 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 ਪਤਾ ਕਿਵੇਂ ਹੈ?
ਪਹਿਲਾਂ ਐਂ ਕਰਕੇ ਇਹ ਬਾਹਰੋਂ
ਦੇਖੀ ਉੱਠਦਾ ਪਤਾ ਕਿਵੇਂ ਦੇਖੀ।
ਹਾਂ, ਮੈਨੂੰ ਮੇਰੇ ਤੇ ਉੱਠਿਆ, ਮੇਰੇ ਤੇ ਉੱਠਿਆ ਪਹਿਲਾਂ।
ਤੇਰੇ ਤੇ ਵਜਨ ਦੇ ਕੇ।
ਐ ਜੇ ਵਜਨ ਦੇ ਗਿਆ ਸਾਰਾ ਭੱਜ ਆਇਆ ਜਾ ਭੱਜ ਉਹਦੇ ਨਾਲ ਕਰਿਆ ਬਾਥਰੂਮ। ਅੱਲਾ ਕੋਈ ਵੀ ਫੋਨ।
ਹਾਂ, ਸੀਟੀ ਸੁਟੀ ਮਾਰੀ ਹੁਣ ਜਾ ਕੇ।
ਸ਼ੀਸ਼ੀ ਮਾਰੂ ਚੱਲੇ, ਸ਼ੀਸ਼ੀ ਮਾਰੂ।
ਔਖਾ ਯਾਰ ਇਹਦਾ ਵੀ।
ਚੱਲ ਬਈ।
ਬਹੁਤ ਔਖਾ ਰਾਜੇ ਯਾਰ, ਨਾਮ ਵੀ ਰਾਜੇ।
ਵਿਆਹ ਵੀ ਕਰਾ ਲਾ।
ਕੁੜੀ ਦੇ ਰਾਜੇ ਵੀ ਲੱਗ ਗਈ।
ਹੈ ਲੁੱਲੀ ਲੰਗੜੀ ਚੱਲੂ, ਜਿਵੇਂ ਦੀ ਲੁੱਲੀ ਲੰਗੜੀ ਚੱਲੂ, ਐ ਕਿਵੇਂ ਚੱਲੂ? ਕਹਿੰਦਾ ਸਾਫ ਸੁਥਰੀ ਚੱਲੂ।
ਹੈਲੋ।
ਟੱਟੀਆਂ ਲੈ ਆ ਪਾਣੀ ਤੇ ਇੱਕ ਆਪਾਂ ਲੈ ਲਏ ਅੰਕਲ ਚਿਪਸ ਤੇ ਚਾਚਾ ਪੈਸੇ ਕਟਾਉਣ ਲੱਗਾ। ਪਾਣੀ ਲੈ ਲਿਆ। ਕਿਹੜਾ ਪਾਣੀ ਲਿਆ? ਕਿੰਲੇ?
ਕਿੰਲੇ ਕਿੰਲੇ।
ਓਕੇ, ਤੂੰ ਮਤਲਬ ਜ਼ਿਆਦਾਤਰ ਇਹੀ ਪੀਣਾ ਨਾ?
ਹਾਂ, ਐਂ ਆ ਬਰੋਬਰ। ਆਹ ਦੇ ਪਾਣੀ ਵੱਧ ਪੀਣਾ ਇਹਦਾ ਬੋਡੀ 'ਚ ਤਾਂ ਹੀ ਲੱਗੂ, ਨਹੀਂ ਤਾਂ ਕਮਜ਼ੋਰ ਹੋ ਜਾਂਦਾ ਬੰਦਾ, ਗਰਮੀ ਜ਼ਿਆਦਾ।
ਆ ਵੀ ਵੈਸੇ ਵਧੀਆ ਖੁੱਲ ਗਿਆ ਉਰੇ ਨਾ, ਜਿਵੇਂ ਕਿਸੇ ਸਲੂਨ ਚ ਆ ਜਾਂਦੇ ਜਾਂ ਵੀ ਉਹ ਹੋ ਜਾਂਦਾ ਸੀਗਾ, ਜਿਵੇਂ ਆਪਾਂ ਅੱਗੇ ਉਹਦੇ ਆ ਜਾਂਦੇ ਸੀਗੇ ਜੱਸ ਦੇ ਬਾਜ਼ਾਰ ਚ ਜਾਣਾ ਪੈਂਦਾ ਸੀ ਖਾਣ ਲਈ ਕੁਝ ਵੀ ਨਾ, ਇੱਥੇ ਸਾਰਾ ਕੁਝ ਮਿਲ ਜਾਂਦਾ, ਰੋਟੀ, ਨਾਨ ਵਗੈਰਾ ਸਭ ਕੁਝ। ਆ ਆ ਸਾਰੀਆਂ ਆਈਟਮਾਂ ਮਿਲ ਜਾਂਦੀਆਂ ਨੇ ਉਰੇ। ਚਾਚਾ ਪਾਣੀ ਲੈ ਕੇ ਆਇਆ?
ਚਾਚਾ ਵਾਓ।
ਚਾਚਾ ਵਾਓ।
ਪਤਾ ਨਹੀਂ ਬਾਬੇ, ਉਹਦਾ ਕੋਈ ਪਤਾ ਨਹੀਂ ਹੈਗਾ। ਉਹਨੇ ਗੱਲਾਂ ਮਾਰੀ ਜਾਣੀਆਂ ਤੇ ਐਂਡ ਤੇ ਕਹਿਣਾ ਯਾਰ ਬਹਿਣ ਹੀ ਦੋ। ਠੀਕ ਹੈ।
ਕੀ ਕਰਾਂ
ਇਹ ਨਹੀਂ ਹੈਗਾ।
ਮੈਨੂੰ ਪਤਾ।
ਜਿਹੜਾ ਕੋ ਤੇਰਾ ਦਿਲ ਕਰਦਾ ਸਰਚ ਮਾਰ, ਬੈਸਟ ਤੋਂ ਬੈਸਟ ਹੀ ਜਾਂਦਾ।
ਮੈਂ ਦੇਖ ਲਿਆ।
ਇੰਟੀਰੀਅਰ ਡਿਜ਼ਾਈਨਿੰਗ ਦੇ ਬਹੁਤ ਵਧੀਆ ਆਈਡੀਆ ਮਿਲਦੇ ਆ।
ਹੂੰ ਕਮਰੇ ਕੁਮਰੇ ਡੈਕੋਰੇਸ਼ਨ ਕਰਨਾ ਯਾਰ, ਕੋਈ ਵੀ ਚੀਜ਼ ਤੂੰ ਕਰਨੀ ਹੈ ਨਾ।
ਤੁਸੀਂ ਕਦੇ ਵੀ ਯੂਜ਼ ਕਰਦੇ ਹੋ?
ਮੈਂ ਆਪਣੇ ਆੜੀ ਨੇ ਦੱਸੀ ਵੀਰੇ, ਉਹਨੇ ਵੀ tatto ਇਹ ਤੋਂ ਦੇਖ ਕੇ ਬਣਾਇਆ ਉਹਨੇ।
Oh, these brothers my guys, know that they fly, know that they ride or die. Why they wanna move like that? Why you want gone? Why you want act like that? Why you play hard? No rush, go on, move dumb. Back and forth, push and shove. Make your peace and love turn to peace and gloves. Now you got a deal run up.
ਤਾਂ ਲਓ ਜੀ, ਤੁਹਾਨੂੰ ਪਤਾ ਅੱਜ ਸਿੱਧੂ ਦਾ ਝੋਟੇ ਦਾ ਆਪਣੇ ਦਾ ਹੈਪੀ ਬਰਥਡੇ ਆ ਨਾ। ਮੈਨੂੰ ਲੱਗਦਾ ਵੀ ਆਹ ਵੀਰਾਂ ਨੇ ਸਾਰਿਆਂ ਨੂੰ ਵਧੀਆ ਗਿਫਟ ਦਿੱਤਾ ਸਿੱਧੂ ਨੂੰ, ਵੀ ਜਿਹੜੀ ਛਬੀਲ ਲਾਈ ਹੈ ਇੰਨੀ ਗਰਮੀ ਦੇ ਵਿੱਚ। ਤਾਂ ਬਾਕੀ ਸਿੱਧੂ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਹੂਗਾ। ਉਹ ਬੰਦਾ ਅਮਰ ਆ, ਮਾਰਨ ਵਾਲਿਆਂ ਨੇ ਮਾਰਤਾ ਪਰ ਉਹ ਬੰਦਾ ਮਰਿਆ ਨਹੀਂ, ਆਪਣੇ ਸਾਰਿਆਂ ਦੇ ਦਿਲਾਂ ਦੇ ਵਿੱਚ ਧੜਕਦਾ, ਦਿਲਾਂ 'ਚ ਜਿਉਂਦਾ। ਸਿੱਧੂ ਜਿੰਦਾਬਾਦ। ਗੋਪੀ ਦਾ tatto ਬਣ ਗਿਆ, ਕੰਪਲੀਟ ਹੋ ਗਿਆ। ਤੇ ਗੋਪੀ, ਇੱਕ ਵਾਰ ਦਿਖਾ tatto.
ਕੈਮਰਾ ਐਂ ਕਾਹਨੂੰ ਕਰਤਾ ਖਤਮ ਇਹਨੂੰ ਐਂ।
ਓਏ ਇਹਨੂੰ ਹਜੇ ਜਦੋਂ ਜੀ ਉਹਨੇ ਕਹਿਤਾ ਉਹ ਕੱਟ ਦੀ, ਫਿਰ ਮੈਂ ਅੰਦਰ ਸ਼ੇਡ ਕਰਕੇ ਦਿਖਾਉਂ ਚੰਗੀ ਤਰ੍ਹਾਂ ਦਿਖੇ।
ਤੂੰ ਦੁਬਾਰੇ ਲਾ ਯਾਰ ਵੀਡੀਓ।
ਉਹ ਨਹੀਂ, ਤੂੰ ਚੱਲਣ ਦੇ।
ਲਓ ਜੀ, tatto ਆਪਣੇ ਗੋਪੀ ਦਾ ਹੋ ਗਿਆ ਕੰਪਲੀਟ। tatto ਥੋੜਾ ਜਿਹਾ ਵੱਡਾ ਸੀਗਾ ਤੇ ਜ- ਜਿਵੇਂ ਕਹਿ ਦਈਏ ਵੀ ਉਹਦੇ ਵਿੱਚ ਸਮਾਂ ਬਹੁਤ ਜ਼ਿਆਦਾ ਲੱਗ ਗਿਆ ਹੈ, ਚਾਹੇ ਆਪਣੇ ਸ਼ੋਲਡਰ ਤੋਂ ਲੈ ਕੇ ਮੋਢੇ ਤੋਂ ਲੈ ਕੇ ਕੂਹਣੀ ਤੱਕ ਆ tatto, ਦਿਖਾ ਦੇ ਇੱਕ ਵਾਰ। ਪਰ tatto ਇਹ ਬਹੁਤ ਜ਼ਿਆਦਾ ਕਲਾ ਵਾਲਾ tatto ਆ, ਬਹੁਤ ਜ਼ਿਆਦਾ ਟਾਈਮ ਲੱਗਿਆ ਇਹਨੂੰ ਬਣਾਉਣ ਨੂੰ। ਵਧੀਆ ਗੱਲਬਾਤ ਦੇਖੋ ਬਣ ਗਈ tatto ਦੀ। ਤੇ ਬਾਕੀ ਆਏ ਆ ਜੀ, ਜੇ ਕਿਸੇ ਨੇ ਵੀ ਬਣਾਉਣਾ ਤੇ ਬਾਈ ਜਸ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਸੀਡੀ ਮਾਲ ਦੋਰਾਹਾ ਦੇ ਵਿੱਚ ਜਸ tatto ਸਟੂਡੀਓ ਆ ਬਾਈ ਦਾ, ਵਧੀਆ tatto ਬਣਾਉਂਦਾ, ਰੇਟ ਵੀ ਜਾਇਜ਼ ਹੈ। ਐ ਨਹੀਂ ਹੈਗਾ ਕੋਈ ਵੀ ਆਪਾਂ ਵੀਡੀਓ ਵਾਇਰਲ ਕਰਨ ਦੇ ਮਾਰੇ ਕਹਿੰਦੇ ਆ, ਵਾਕਈ ਵਧੀਆ tatto ਬਣਾਉਂਦਾ ਤੇ ਰੇਟ ਵੀ ਜਾਇਜ਼ ਨੇ। ਉਹਦੇ ਕਰਕੇ ਸਾਡੇ ਫਰੈਂਡ ਸਰਕਲ ਦੇ ਵਿੱਚ ਜਿੰਨੇ ਬੰਦੇ ਨੇ ਸਾਰਿਆਂ ਨੇ ਇੱਥੋਂ ਹੀ ਬਣਵਾਏ ਨੇ, ਕੋਈ ਕੰਪਲੇਂਟ ਨਹੀਂ ਆਈ। ਬਹੁਤ ਯਾਨੀ ਵਧੀਆ ਵਧੀਆ tatto ਬਾਈ ਨੇ ਬਣਾਏ ਨੇ, ਹਨਾ। ਇਹ ਵੀ ਨਹੀਂ ਵੀ ਸਾਤੋਂ ਯਾਰਾਂ ਯਾਰ ਦੋਸਤ ਆ, ਚਲੋ ਸਾਡਾ ਤਾਂ ਭਾਈ ਆ, ਹਨਾ, ਉਹਦੇ ਕਰਕੇ ਨਹੀਂ ਘੱਟ, ਬਾਕੀ ਬਾਕੀਆਂ ਨੂੰ ਰੇਟ ਦਾ ਬਹੁਤ ਫਰਕ ਆ। ਕਿਉਂਕਿ ਮੇਰਾ ਆਪਦਾ tatto ਮੈਂ ਖੰਨੇੋਂ ਬਣਵਾਇਆ ਸੀਗਾ, ਨਾਲੇ tatto ਨਹੀਂ ਇੰਨਾ ਵਧੀਆ ਬਣਾਇਆ ਹੋਇਆ, ਨਾਲੇ ਬੰਦੇ ਨੇ ਸਮਾਂ ਬਹੁਤ ਲਾਤਾ, ਨਾਲੇ ਪੈਸੇ ਬਹੁਤ ਲਏ। ਜਿੰਨੇ ਪੈਸੇ ਮੈਂ ਆਹ ਬੇਕਾਰ tatto ਦੇ ਕੇ ਆਇਆ, ਇੰਨੇ 'ਚ ਦੋ tatto ਬਣਾ ਦਿੰਦਾ ਪੂਰੇ ਕਾਇਮ ਵਧੀਆ। ਬੰਦਾ ਬਹੁਤ ਨਰਮ ਦਿਲ ਦਾ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਵੀ ਕਿਹੜੀ ਚੀਜ਼ ਤੁਹਾਨੂੰ ਗਲਤ ਲੱਗੀ, ਸਾਨੂੰ ਕੋਈ ਨਾ ਕੋਈ ਸੁਝਾਅ ਦੇਣਾ ਤੁਸੀਂ, ਜਾਂ ਤੁਸੀਂ ਸਾਰੇ ਦੇਖਣ ਵਾਲੇ ਮੇਰੇ ਨਾਲੋਂ ਜ਼ਿਆਦਾ ਸਿਆਣੇ ਹੋ, ਮੈਂ ਤੁਹਾਡੇ ਸਾਰਿਆਂ ਨਾਲੋਂ ਨਿਕੰਮਾ। ਤੁਸੀਂ ਮੈਨੂੰ ਜ਼ਰੂਰ ਉਹ ਚੀਜ਼ ਦੱਸਿਆ ਕਰੋ ਵੀ ਭਾਈ ਇੱਥੇ ਤੇਰੀ ਗਲਤੀ ਹੈ, ਇੱਥੇ ਆਏ। ਤੁਹਾਨੂੰ ਪਤਾ ਆਪਾਂ ਤਾਂ ਨਵੀਂ ਵੀਡੀਓ ਪਾਉਣ ਲੱਗੇ ਹਾਂ, ਆਪਾਂ ਕਿਹੜਾ ਕੋਈ ਪ੍ਰੋਫੈਸ਼ਨਲ ਬਲੌਗਰ ਤਾਂ ਹੈ ਨਹੀਂਗੇ। ਤੇ ਜੇ ਕੋਈ ਕਮੀ ਹੁੰਦੀ ਹੈ ਤਾਂ ਜ਼ਰੂਰ ਦੱਸਿਆ ਕਰੋ। ਤੇ ਇੱਕ ਤੁਹਾਡੇ ਸਾਹਮਣੇ ਬੇਨਤੀ ਆ ਵੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਸਾਰੇ। ਪਹਿਲਾ ਚੈਨਲ ਕਿਸੇ ਕਾਰਨ ਕਰਕੇ ਬੰਦ ਹੋ ਗਿਆ, ਇਸ ਕਰਕੇ ਨਵਾਂ ਚੈਨਲ ਬਣਾਇਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵਧੀਆ ਵਧੀਆ ਕੰਟੈਂਟ ਤੇ ਵੀਡੀਓ ਲੈ ਕੇ ਆਇਆ ਕਰਾਂਗੇ। ਇਹ ਨਹੀਂ ਵੀ ਕਮਲ ਘੋਟਿਆ ਤੇ ਵੀਡੀਓ ਐਡਿਟ ਕੀਤੀ ਚਾੜਤੀ, ਨਾ, ਕੋਈ ਨਾ ਕੋਈ ਗੱਲ ਕੋਈ ਨਾ ਕੋਈ ਚੀਜ਼ ਵਿੱਚ ਜ਼ਰੂਰ ਤੁਹਾਨੂੰ ਦਿਖੂਗੀ। ਤੇ ਬਾਕੀ ਗੋਪੀ ਤੂੰ ਦੱਸ ਦੇ ਕਿਵੇਂ ਬਣਿਆ tatto ਤੇਰਾ, ਕਿੰਨਾ ਕੁ ਪੇਨ ਹੋਇਆ, ਕੀ ਹਿਸਾਬ ਕਿਤਾਬ ਆ?
ਵੀਰੇ tatto ਬਹੁਤ ਵਧੀਆ ਬਣਿਆ ਯਾਰ, ਮੈਂ ਜੱਸ ਦੇ ਸਤਿਕਾਰ ਕਰਦਾ ਬਹੁਤ ਜ਼ਿਆਦਾ।
ਖੁਸ਼ ਆ?
ਭਾਈ ਆ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਤਸੱਲੀ ਆ?
ਵੀਰੇ ਨੇ ਪੂਰਾ ਅੱਤ ਕਰਾਤੀ, ਥੋੜਾ ਦਰਦ ਜ਼ਰੂਰ ਹੋਇਆ, ਜਿਵੇਂ ਹੁਣ ਬਲੱਡ ਥੋੜਾ ਨਿਕਲ ਰਿਹਾ, tatto ਵੀ ਵੱਡਾ ਸੀ ਯਾਰ।
ਇੱਕ ਚੀਜ਼ ਤੁਹਾਨੂੰ ਹੋਰ ਦੱਸਣੀ ਆ ਵੀਰੇ ਮੈਂ, ਹਨਾ, ਦੇਖੋ ਐ ਜਮਾਂ ਦੁੱਧ ਨਾਤੇ ਦਾ ਅਸੀਂ ਵੀ ਨਹੀਂ ਹੈਗੇ, ਪਰ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵੀ ਕਦੇ ਵੀ tatto ਬਣਾਉਣਾ ਨਾ, ਕੋਈ ਵੀ ਵੀਰ ਭਰਾ ਕੋਈ ਵੀ ਮਾੜੀ ਮੋਟੀ ਮੈਡੀਕਲ ਨਸ਼ਾ ਕਰਦਾ ਜਾਂ ਕੋਈ ਵੀ ਨਸ਼ਾ ਕਿਸੇ ਪ੍ਰਕਾਰ ਦਾ ਵੀ ਕਰਦਾ, ਤੁਹਾਨੂੰ ਪਤਾ ਵੀ ਨਸ਼ਾ ਜਿਹੜਾ ਨਾ ਉਹ ਆਪਣੇ ਬਲੱਡ ਦਾ ਸਰਕਲ ਤੇਜ਼ ਕਰ ਦਿੰਦਾ। ਤੇ ਕੋਈ ਵੀ ਬੰਦਾ ਮੇਰੀ ਮਤਲਬ ਕਿਸੇ ਨੇ ਵੀ tatto ਬਣਾਉਣਾ ਹੁੰਦਾ, ਚਾਹੇ ਜਸ ਤੋਂ ਬਣਾਓ, ਜਿੱਥੋਂ ਮਰਜ਼ੀ ਬਣਾਓ, ਤੁਸੀਂ ਕਿਤੋਂ ਵੀ ਬਣਵਾ ਸਕਦੇ ਹੋ, ਪਰ ਕਾਰਨ ਇਹ ਆ ਵੀ ਤੁਸੀਂ tatto ਬਣਾਉਣ ਵੇਲੇ ਕੋਈ ਵੀ ਚੀਜ਼ ਨਾ ਖਾ ਕੇ ਬੈਠਿਆ ਕਰੋ। ਕਈ ਵਾਰ ਬੰਦੇ ਨੂੰ ਕੀ ਹੁੰਦਾ ਯਾਰ ਵੀ ਮੈਨੂੰ ਇੰਨੇ ਘੰਟੇ ਬਹਿਣਾ ਪੈਣਾ ਨਾ, ਸੱਤਰ ਘੰਟੇ ਬਹਿਣਾ ਪੈਣਾ, ਮੇਰੇ ਦੁੱਖ ਹੋਊਗਾ, ਮੈਂ ਕੋਈ ਚੀਜ਼ ਖਾ ਲੈਣਾ।
ਵੀ ਨਾ ਤੁਸੀਂ ਬਿਲਕੁਲ ਸੋਫੀ ਬੈਠੋਗੇ ਤਾਂ ਉਹਦਾ ਰਿਜ਼ਲਟ ਆ ਜਿਹੜਾ ਉਹ ਮਤਲਬ ਨਸ਼ੇ ਵਾਲੇ ਨਾਲੋਂ ਬਹੁਤ ਜ਼ਿਆਦਾ ਵਧੀਆ ਆਊਗਾ। ਇੱਕ ਤਾਂ ਤੁਹਾਡਾ ਬਲੱਡ ਨਹੀਂ ਜ਼ਿਆਦਾ ਨਿਕਲੂ, ਪੇਨ ਵੀ ਘੱਟ ਹੋਊਗਾ ਨਾ। ਚਲੋ ਹੁਣ ਸੂਈ ਮਾਸ ਦੇ ਵਿੱਚ ਜਾਣੀ ਆ ਬਈ, ਪੇਨ ਤਾਂ ਹੋਣਾ ਹੀ ਹੋਣਾ ਹਨਾ। ਜਦੋਂ ਬੰਦਾ ਨੇ ਸੋਚ ਲਿਆ ਵੀ ਮੈਂ tatto ਬਣਾਉਣਾ, ਫਿਰ ਉਹ ਪੇਨ ਪੂਨ ਨਹੀਂ ਦੇਖਦਾ ਹੁੰਦਾ, ਅਗਲਾ ਉਹਦਾ ਕਰ ਦਿੰਦਾ ਹੁੰਦਾ। ਤੇ ਇਹ ਆਪਣੀ ਸੀਗੀ ਵੀਡੀਓ। ਮੈਂ ਕੱਲ ਵੀ ਕਿਹਾ ਸੀ ਵੀ ਗੋਪੀ ਦਾ tatto ਬਣਾਉਣਾ, ਕਿਸੇ ਕਾਰਨ ਕਰਕੇ ਕੱਲ ਡਿਲੇ ਹੋ ਗਿਆ ਤੇ ਕੱਲ ਨਹੀਂ ਬਣਾਇਆ। ਫਿਰ ਅੱਜ ਗੋਪੀ ਦਾ tatto ਬਣਾਇਆ, ਗੋਪੀ ਵੀ ਖੁਸ਼ ਆ, ਭੰਗੂ ਦਾ ਬਣਾਇਆ ਕੱਲ, ਉਹ ਵੀ ਖੁਸ਼ ਆ ਤੇ ਕੋਈ ਲਾਂਭਾ ਨਹੀਂ ਹੈਗਾ ਹਨਾ। ਤੇ ਬਾਕੀ ਵੀਰ ਦਾ ਸੁਭਾਅ ਬਹੁਤ ਜ਼ਿਆਦਾ ਚੰਗਾ, ਬਹੁਤ ਵਧੀਆ ਸੁਭਾਅ ਬਾਈ ਦਾ, ਤੇ ਜਿਹਦੇ ਕਰਕੇ ਅਸੀਂ ਇਹ ਨਾਲ ਜੁੜੇ ਹੋਏ ਆ ਹਨਾ। ਇਹ ਨਹੀਂ ਗੱਲਾਂ ਵੀ ਇਹ tatto ਇਹ ਵਧੀਆ ਬਣਾਉਂਦਾ, tatto ਤਾਂ ਬਣਾਉਂਦਾ ਹੀ ਬਣਾਉਂਦਾ, ਪਲੱਸ ਪੁਆਇੰਟ ਕੀ ਆ ਵੀ ਇਹ ਬਾਈ ਦਾ ਸੁਭਾਅ ਬਹੁਤ ਚੰਗਾ ਹਨਾ, ਬਹੁਤ ਜ਼ਿਆਦਾ। ਯਾਨੀ ਜਿੰਨਾ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵੀ ਅਸੀਂ ਉਰੇ ਆ ਕੇ ਖੱਪ ਖਾਨਾ ਕਰਦੇ ਆ, ਮੈਨੂੰ ਨਹੀਂ ਲੱਗਦਾ ਕੋਈ ਵੀ tatto ਆਰਟਿਸਟ ਆਪਦੇ ਸਟੂਡੀਓ ਦੇ ਵਿੱਚ ਕਿਸੇ ਚੀਜ਼ ਨੂੰ ਹੱਥ ਲਾਉਣ ਦਿੰਦਾ ਉਹ ਬਹੁਤ ਜ਼ਿਆਦਾ ਨਰਮ ਆ ਇਹ ਬੰਦਾ। ਤੇ ਤੁਸੀਂ ਜਰੂਰ ਸੀਡੀ ਮਾਲ ਦੇ ਵਿੱਚ ਪਹੁੰਚਿਓ, ਜੱਸ ਸਟੂਡੀਓ, ਜੱਸ tatto ਸਟੂਡੀਓ ਤੇ। ਇੱਥੇ ਵੀ ਦੋ ਨੇ, ਜਿਹੜਾ ਬਾਈ ਜੱਸ ਆ, ਆਪਾਂ ਜੱਸ ਨਾਲ ਵਰਤੇ ਆ, ਜੱਸ ਤੋਂ ਬਣਵਾਏ ਨੇ, ਇਸ ਕਰਕੇ ਆਪਾਂ ਨੂੰ ਇਹ ਬਾਈ ਦਾ ਪਤਾ ਵੀ ਇਹਦਾ ਰਿਜ਼ਲਟ ਆ ਜਿਹੜਾ ਇਹਦੇ ਬਣਾਏ tatto ਦਾ ਸੌ ਚੋਂ ਸੌ ਵਟਾ ਰਿਜ਼ਲਟ, ਕੋਈ ਵੀ ਕ- ਉਹ 'ਚ ਕਮੀ ਨਹੀਂ ਹੈ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਤੁਹਾਡਾ ਆਪਣਾ ਚੈਨਲ ਆ, ਤੁਸੀਂ ਇਹਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।